ਇੱਥੇ ਦੇ ਸਮੋਸੇ ਜਿਹੜੇ ਨੇ ਪੰਜਾਬ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬੜੇ ਮਸ਼ਹੂਰ ਹੈਗੇ ਨੇ। ਪਨੀਰ ਦੇ ਸਮੋਸੇ ਇਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ, ਆਲੂ ਦੇ ਸਮੋਸੇ ਤਿਆਰ ਹੁੰਦੇ ਨੇ। ਇਸ ਤੋਂ ਇਲਾਵਾ ਸਿਆਲਾਂ ਦੇ ਵਿੱਚ Dry Fruit ਦੇ ਸਮੋਸੇ ਜਿਹੜੇ ਨੇ ਉਹ ਤਿਆਰ ਹੁੰਦੇ ਨੇ। ਉਹ Dry Fruit ਦਾ ਸਮੋਸਾ ਜਿਹੜਾ ਵਾ ਪੰਜਾਬ ਹੀ ਨਹੀਂ ਵਿਦੇਸ਼ਾਂ ਤੱਕ ਵੀ ਇਹ ਜਾਂਦਾ ਵਾ।
ਆਲੂ ਪਨੀਰ ਦਾ ਚੱਲ ਜਾਂਦਾ, ਸਿਆਲ ਨੂੰ Dry Fruit ਹੁੰਦਾ। Dry Fruit samosa ਦਸ ਬਾਰਾਂ ਦਿਨ ਖਰਾਬ ਨਹੀਂ ਹੁੰਦਾ। ਉਹ ਟੂਰ 'ਤੇ ਲੋਕੀ ਜਿੱਦਾਂ ਟੂਰ 'ਤੇ ਜਾਣਾ ਤਾਂ ਨਾਲ ਲਿਜਾਣੇ ਆ, ਜਾਂ ਵਿਦੇਸ਼ ਜਾਣਾ ਤਾਂ ਵੀ ਚੱਲ ਜਾਂਦੇ ਆ। ਪਹਿਲਾਂ ਸਟਾਰਟਿੰਗ ਰੇਹੜੀ ਸੀਗੀ ਜਿਹੜੀ, ਰੇਹੜੀ ਤੋਂ ਫਿਰ ਹੌਲੀ ਹੌਲੀ ਦੁਕਾਨ ਹਲਕੀ ਜਿਹੀ ਬਣਾਈ, ਜਦ ਤੋਂ ਦੁਕਾਨਾਂ ਢਹਿ ਗਈਆਂ, ਮੁੜ ਕੇ ਘਰੇ ਆ ਗਏ, ਮੁੜ ਕੇ ਫਿਰ ਆਪ ਕੰਮ ਸਾਂਭ ਲਿਆ ਮੈਂ। ਹਾਂਜੀ, ਹਿਸਾਬ ਕਿਤਾਬ ਉਹ ਕਾਹਲੀ ਕਾਹਲੀ ਕਰਨਾ ਔਖਾ ਹੋ ਜਾਂਦਾ ਨਾ ਯਕਦਮ, ਇਸ ਕਰਕੇ ਉਹ ਪ- ਭਾੜਾ ਹੀ ਲਾਤਾ ਜੀ ਦੋ ਸੌ ਤੱਕ।
ਅੱਛਾ ਅੱਛਾ, ਮਤਲਬ ਭਾੜਾ ਲਾਤਾ, ਇੱਕ ਤੋਂ ਲੈ ਕੇ ਸੌ ਤੱਕ ਭਾੜਾ ਲਾਤਾ।
ਹਾਂਜੀ ਹਾਂਜੀ, ਜਿੰਨੇ ਸਮੋਸੇ ਓਨੇ ਪੈਸੇ ਲੱਗੇ, ਉਹ ਆਪਣੇ ਲੈ ਲਈਦੇ ਆਰਾਮ ਨਾਲ।
ਅਕਸਰ ਪੰਜਾਬੀ ਜਿਹੜੇ ਨੇ ਘੁੰਮਣ ਫਿਰਨ ਦੇ ਬੜੇ ਸ਼ੌਕੀਨ ਹੁੰਦੇ ਨੇ। ਪੰਜਾਬੀਆਂ ਦਾ ਜਿਹੜਾ ਪਹਿਰਾਵਾ ਵਾ ਉਹ ਵੀ ਬੜਾ ਮਸ਼ਹੂਰ ਹੈਗਾ ਵਾ। ਇਹਦੇ ਨਾਲ ਨਾਲ ਪੰਜਾਬੀਆਂ ਨੂੰ ਖਾਣ ਪੀਣ ਦਾ ਵੀ ਬੜਾ ਸ਼ੌਂਕ ਹੁੰਦਾ ਵਾ ਤੇ ਉਹਨਾਂ ਨੂੰ ਜੇ ਪਤਾ ਲੱਗ ਜਾਵੇ ਕਿ ਇਸ ਦੁਕਾਨ ਤੋਂ ਵਧੀਆ ਚੀਜ਼ ਮਿਲ ਰਹੀ ਆ ਤਾਂ ਉਹ ਦੂਰੀ ਵੀ ਨਹੀਂ ਦੇਖਦੇ, ਤਾਂ ਤੁਰੰਤ ਉਸ ਦੁਕਾਨ ਤੇ ਖਾਣ ਪੀਣ ਦੇ ਲਈ ਪਹੁੰਚ ਜਾਂਦੇ ਨੇ। ਅੱਜ ਅਸੀਂ ਫਿਲੌਰ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਦੇ ਸਮੋਸੇ ਜਿਹੜੇ ਨੇ ਪੰਜਾਬ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬੜੇ ਮਸ਼ਹੂਰ ਹੈਗੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇਹ ਬਿੱਲਾ ਜੀ ਸਮੋਸੇ ਵਾਲੇ ਨੇ, ਫਿਲੌਰ ਇਲਾਕੇ ਦੇ ਵਿੱਚ ਸਮੋਸਿਆਂ ਦਾ ਕਾਰੋਬਾਰ ਕਰਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਪਨੀਰ ਦੀ ਸਟਫਿੰਗ ਹੋ ਰਹੀ ਆ, ਪਨੀਰ ਦੇ ਸਮੋਸੇ ਇਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ, ਆਲੂ ਦੇ ਸਮੋਸੇ ਤਿਆਰ ਹੁੰਦੇ ਨੇ। ਇਸ ਤੋਂ ਇਲਾਵਾ ਸਿਆਲਾਂ ਦੇ ਵਿੱਚ Dry Fruit ਦੇ ਸਮੋਸੇ ਜਿਹੜੇ ਨੇ ਉਹ ਤਿਆਰ ਹੁੰਦੇ ਨੇ। ਉਹ Dry Fruit ਦਾ ਸਮੋਸਾ ਜਿਹੜਾ ਵਾ ਪੰਜਾਬ ਹੀ ਨਹੀਂ ਵਿਦੇਸ਼ਾਂ ਤੱਕ ਵੀ ਇਹ ਜਾਂਦਾ ਵਾ। ਤਾਂ ਪੂਰੀ ਗੱਲਬਾਤ ਕਰਾਂਗੇ ਕਦੋਂ ਇਹ ਕਾਰੋਬਾਰ ਸ਼ੁਰੂ ਕੀਤਾ ਬਿੱਲਾ ਜੀ ਨੇ, ਤਾਂ ਅੱਜ ਇਹ ਸਮੋਸੇ ਦਾ ਕਾਰੋਬਾਰ ਇਹਨਾਂ ਦਾ ਕਿਸ ਤਰ੍ਹਾਂ ਦਾ ਚੱਲ ਰਿਹਾ ਵਾ। ਬਿੱਲਾ ਜੀ, ਅਕਸਰ ਅਸੀਂ ਸੁਣਿਆ ਕਿ ਫਿਲੌਰ ਦੇ ਸਮੋਸੇ ਬੜੇ ਮਸ਼ਹੂਰ ਹੈਗੇ ਨੇ, ਕਿਸੇ ਵੀ ਘਰ ਦੇ ਵਿੱਚ ਚੱਲ ਜਾਓ ਤੁਹਾਡੇ ਸਮੋਸੇ ਜ਼ਰੂਰ ਮਿਲਦੇ ਨੇ ਖਾਣ ਪੀਣ ਨੂੰ। ਫਿਲੌਰ ਹੀ ਨਹੀਂ, ਨਾਲ ਲੱਗਦੇ ludhiana, ਜਲੰਧਰ, ਨਵਾਂ ਸ਼ਹਿਰ, ਉੱਥੇ ਤੱਕ ਤੁਹਾਡੇ ਸਮੋਸੇ ਜਾਂਦੇ ਨੇ। ਕਦੋਂ ਇਹ ਸ਼ੁਰੂ ਕੀਤਾ ਸਮੋਸੇ ਦਾ ਕਾਰੋਬਾਰ?
ਸਮੋਸੇ ਦਾ ਕਾਰੋਬਾਰ ਜੀ ਉੱਨੀ ਸੌ ਨੱਬੇ 'ਚ ਸਟਾਰਟ ਕੀਤਾ। ਉਦੋਂ ਰੁਪਈਏ ਦਾ ਇੱਕ ਸਮੋਸਾ ਸੀ, ਪਨੀਰ ਦਾ ਦੋ ਰੁਪਏ ਦਾ ਸੀ।
ਅੱਛਾ।
ਹੌਲੀ ਹੌਲੀ ਪਕੌੜੇ ਵੀ ਕੱਢਦੇ ਸੀਗੇ, ਫਿਰ ਪਕੌੜੇ ਹੌਲੀ ਹੌਲੀ ਸਮਾਂ ਚੇਂਜ ਹੋ ਗਿਆ, ਬੰਦ ਹੋ ਗਏ ਅਤੇ ਹੁਣ ਸਮੋਸੇ ਟਿਕ ਗਏ ਆ।
ਹੂੰ
ਇੱਥੇ ਆ ਕੇ ਦੋ ਹਜ਼ਾਰ 'ਚ ਇੱਥੇ ਆ ਕੇ ਘਰੇ ਇੱਥੇ ਦੁਕਾਨ ਬਣਾਈ ਅਤੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ।
ਹੂੰ
ਮਾਲਕ ਦੇ ਨਾਲ ਇੱਥੇ ਕੰਮ ਚੱਲ ਪਿਆ।
ਅਤੇ ਇੱਥੇ ਤਾਜ਼ਾ ਸੌਦਾ ਬਣਾ ਕੇ ਤਾਜ਼ਾ ਵੇਚਦੇ ਆ ਨਾਲ ਨਾਲੇ।
ਹੂੰ ਤੇ ਇਹ ਪਨੀਰ ਦੇ ਸਮੋਸੇ, ਆਲੂਆਂ ਦੇ ਸਮੋਸੇ, ਨਾਲ ਦੀ ਨਾਲ Dry Fruit ਦੇ ਸਮੋਸੇ ਕਹਿੰਦੇ ਸਿਆਲਾਂ 'ਚ ਬੜੇ ਮਿਲਦੇ ਨੇ ਤੁਹਾਡੇ ਕੋਲ।
ਹਾਂਜੀ ਹਾਂਜੀ, ਜਿੱਦਾਂ ਕਿ ਆਲੂ ਪਨੀਰ ਦਾ ਚੱਲਦਾ ਰਹਿੰਦਾ, ਸਿਆਲ ਨੂੰ Dry Fruit ਹੁੰਦਾ।
ਹੂੰ
Dry Fruit ਸਮੋਸਾ ਦਸ ਬਾਰਾਂ ਦਿਨ ਖਰਾਬ ਨਹੀਂ ਹੁੰਦਾ।
ਹੂੰ ਹੂੰ
ਉਹ ਟੂਰ 'ਤੇ ਲੋਕੀ ਜਿੱਦਾਂ ਟੂਰ 'ਤੇ ਜਾਣਾ ਤਾਂ ਨਾਲ ਲਿਜਾਣੇ ਆ, ਜਾਂ ਵਿਦੇਸ਼ ਜਾਣਾ ਤਾਂ ਵੀ ਚੱਲ ਜਾਂਦੇ ਆ।
ਹੂੰ ਹੂੰ ਹੂੰ
ਅਤੇ ਆਲੂ ਤਾਂ ਇੱਥੇ ਲੋਕਲ ਚੱਲਦਾ।
ਨਹੀਂ, ਇਹ ਸੱਚਾਈ ਹੈ ਕਿ ਵਿਦੇਸ਼ਾਂ 'ਚ ਵੀ ਸਮੋਸੇ ਜਾਂਦੇ? ਕਿੱਥੇ ਕਿੱਥੇ ਤੱਕ ਜਾਂਦੇ ਨੇ ਸਮੋਸੇ?
ਹਾਂਜੀ ਹਾਂਜੀ, ਕਨੇਡਾ ਤੱਕ ਸਮੋਸੇ ਜਾਂਦੇ ਸਾਡੇ, ਕਨੇਡਾ ਜਾਂਦੇ ਆ।
ਹੂੰ
ਪਨੀਰ ਦੇ ਸਮੋਸੇ ਸਿਆਲ ਨੂੰ ਕਨੇਡਾ ਜਾ ਜਾਂਦੇ ਆ।
ਹੂੰ
ਲੋਕ ਟਿਫਨ 'ਚ ਪਾ ਪਾ ਕੇ ਉਹ ਲੈ ਕੇ ਜਾਂਦੇ ਕੱਚੇ, ਉੱਥੇ ਜਾ ਕੇ ਤਲਦੇ ਆ।
ਅੱਛਾ, ਇਹ ਸਮੋਸੇ ਦਾ ਸਾਈਜ਼ ਬੜਾ ਛੋਟਾ ਰੱਖਿਆ, ਇਹ ਸ਼ੁਰੂ ਤੋਂ ਇਹੀ ਸਾਈਜ਼ ਰੱਖਿਆ ਸਮੋਸੇ ਦਾ?
ਹਾਂਜੀ। ਸ਼ੁਰੂ ਸ਼ਹਿਰ ਸੋਜਾ ਇਸ ਕਰਕੇ ਜੀ, ਦੇਖੋ ਥੋੜ੍ਹਾ ਟੇਸਟ ਆਊਗਾ ਅਤੇ ਨਾਲੇ ਖਤਮ ਹੋ ਜਾਊਗਾ, ਨਾਲ ਨਾਲ ਖਾਈ ਜਾਓ ਅਤੇ ਨਾਲ ਨਾਲ ਪਾਈ ਜਾਓ।
ਹੂੰ ਹੂੰ ਅੱਛਾ, ਇੱਕ ਬੜਾ ਤੁਹਾਡਾ ਸਟਾਈਲ ਹੈਗਾ, ਕਹਿੰਦੇ ਕਿ ਇਹ ਮਿੱਠੀ ਭੱਠੀ ਤੇ ਇਹ ਸਮੋਸੇ ਬਣਦੇ ਨੇ, ਇਹ ਕੀ ਖਾਸੀਅਤ ਕੀ ਹੈ ਇਸ ਦੀ?
ਹਾਂਜੀ ਹਾਂਜੀ, ਇਹ ਭੱਠੀ ਲੱਕੜੀ ਦੀ ਭੱਠੀ ਹੈ, ਜਿੱਦਾਂ ਮਰਜ਼ੀ ਸੇਕ, ਜਿੰਨਾ ਕੁ ਦਮ ਕਰ ਲਓ, ਤੇਜ਼ ਕਰ ਲਓ, ਉਸ ਹਿਸਾਬ ਨਾਲ ਜਿੰਨੇ ਕੁ ਸਮੋਸੇ ਪਾਉਣੇ ਉਸ ਹਿਸਾਬ ਨਾਲ ਗੁੱਲਾ ਲਾ ਦਿੰਦੇ ਆ, ਉਨੇ ਕੁ ਪੱਕ ਜਾਂਦੇ ਆ।
ਹੂੰ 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 ਮਤਲਬ ਲੱਕੜਾਂ ਦੇ ਬਾਲਣ ਤੇ ਇਹ ਸਮੋਸੇ ਤੁਸੀਂ ਬਣਾਉਂਦੇ ਹੋ?
ਅਤੇ ਬਾਕੀ ਹਾਂ, ਲੱਕੜੀ ਬਾਲਣ 'ਤੇ ਬਣਾਉਂਦੇ ਸਾਡੇ ਲੱਕੜ।
ਅੱਛਾ, ਇਹ ਸ਼ੁਰੂ ਤੋਂ ਇਸੇ ਇਸੇ ਤਰ੍ਹਾਂ ਸਮੋਸੇ ਬਣਾ ਰਹੇ ਹੋ?
ਹਾਂ, ਉੱਨੀ ਸੌ ਨੱਬੇ ਦੇ ਇਹੀ ਕੰਮ ਕਰਦੇ, ਲੱਕੜੀ ਦੇ ਕੰਮ ਚੱਲਦਾ ਜੀ, ਇਹੀ ਲੱਕੜ ਦਾ।
ਹੂੰ ਹੂੰ ਇਹ ਤੁਸੀਂ ਕਰਦੇ ਕਿ ਤੁਹਾਡੇ ਅਹ, ਪਿਤਾ ਵੀ ਇਹ ਕੰਮ ਕਰਦੇ ਸੀ ਜਾਂ ਪ- ਪਹਿਲਾਂ ਵੀ ਕੋਈ ਪੀੜ੍ਹੀਆਂ ਤੁਹਾਡੀ ਕੰਮ ਕਰਦੀਆਂ ਆਈਆਂ?
ਫਾਦਰ ਪਹਿਲਾਂ ਕਰਦੇ ਸੀਗੇ, ਫਿਰ ਸਿਆਣੇ ਹੋ ਕੇ ਫਿਰ ਛੱਡ ਛੁਡਾ ਤਾ ਜੀ ਕੰਮ ਉਹਨਾਂ ਦਾ, ਹੁਣ ਆਪੇ ਕਰਦੇ ਆ।
ਹੂੰ, ਉਹ ਕੀ ਕਰਦੇ ਸੀਗੇ? ਉਹ ਵੀ ਸਮੋਸਾ?
ਉਹ ਪਹਿਲਾਂ ਪ ਪਕੌੜੇ ਪਕੌੜੇ ਕੱਢਦੇ ਸੀ ਪਹਿਲਾਂ ਅੱਡੇ ਵਿੱਚ ਉੱਧਰ ਉੱਨੀ ਸੌ, ਬਾਅਦ 'ਚੋਂ ਘਰੇ ਹੀ ਹੁੰਦੇ ਆ।
ਅੱਛਾ, ਇਹ ਸ਼ੁਰੂ ਤੋਂ ਫਿਰ ਕਾਰੋਬਾਰ ਇੱਥੇ ਹੀ ਰੱਖਿਆ?
ਹਾਂਜੀ, ਪਹਿਲਾਂ ਅੱਡੇ ਹੁੰਦੇ ਸੀ, ਬਾਅਦ 'ਚ ਇੱਥੇ ਹੀ ਲੈ ਆਂਦਾ। ਇੱਥੇ ਬਸ ਪਕੌ ਸਮੋਸੇ ਦਾ ਕੰਮ ਮੈਂ ਸਾਂਭਿਆ, ਫਿਰ ਪਕੌੜੇ ਅਸੀਂ ਬੰਦ ਕਰਤੇ ਸੀਗੇ।
ਹਾਂ।
ਫਿਰ ਪਕੌੜੇ ਨਾ ਪਾਈਦਾ ਡੈਡੀ ਸਾਡੇ ਦਾ, ਫਿਰ ਉਹ ਬੰਦ ਕਰਾ ਤਾ ਕੰਮ ਉਹਦਾ।
ਤੇ ਉੱਥੇ ਕੀ ਇਹ ਰੇਹੜੀ ਸੀ ਕਿ ਦੁਕਾਨ ਲਗਾਈ ਸੀ ਜਿਹੜੀ ਅੱਡੇ ਤੇ ਤੁਹਾਡੀ ਸੀਗੀ?
ਪਹਿਲਾਂ ਸਟਾਰਟਿੰਗ ਰੇਹੜੀ ਸੀਗੀ ਜਿਹੜੀ, ਰੇਹੜੀ ਤੋਂ ਫਿਰ ਹੌਲੀ ਹੌਲੀ ਦੁਕਾਨ ਹਲਕੀ ਜਿਹੀ ਬਣਾਈ, ਜਦ ਤੋਂ ਦੁਕਾਨਾਂ ਢਹਿ ਗਈਆਂ, ਮੁੜ ਕੇ ਘਰੇ ਆ ਗਏ, ਮੁੜ ਕੇ ਫਿਰ ਆਪ ਕੰਮ ਸਾਂਭ ਲਿਆ ਮੈਂ।
ਹੂੰ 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 ਅੱਛਾ, ਮੈਂ ਇਹ ਵੀ ਸੁਣਿਆ ਕਿ ਤੁਹਾਨੂੰ ਅ, ਜਿਹੜਾ ਵਾ ਹਿਸਾਬ ਕਿਤਾਬ ਨਹੀਂ ਆਉਂਦਾ ਸਹੀ ਤਰ੍ਹਾਂ ਕਰਨਾ, ਅ, ਉਦੋਂ ਤੁਸੀਂ ਰੇਟ ਲਿਸਟ ਲਾਈ ਸੀ ਆ, ਮੇਰੇ ਖਿਆਲ ਹੁਣ ਵੀ ਕਿ ਉਹੀ ਰੇਟ ਲਿਸਟ ਹੈ ਕੋਈ?
ਹਾਂਜੀ, ਉਹ ਇਸ ਤਰ੍ਹਾਂ ਜਿੱਦਾਂ ਕੋਈ ਗਾਹਕ ਤੇਜ਼ ਹੁੰਦਾ, ਗਾਹਕ ਪੁੱਛਦਾ ਬਾਈ ਸਮੋਸੇ ਕਿੰਨੇ ਦੇ, ਪੱਚੀ ਕਿੰਨੇ ਦੇ, ਉਹ ਫਿਰ ਇਕੱਲੇ ਇਕੱਲੇ ਕੰਟੀਨਿਊ ਕਰਨੀ ਔਖੀ, ਇਸ ਕਰਕੇ ਉਹ ਕੰਟੀਨਿਊ ਬਣਾ ਕੇ ਲਾ ਤਾ ਸੀ ਸਮੋਸਿਆਂ ਦਾ।
ਅੱਛਾ, ਹਿਸਾਬ ਕਿਤਾਬ ਨਹੀਂ ਆਉਂਦਾ ਸੀ, ਤੁਸੀਂ ਇੱਥੇ ਲਿਖਿਆ ਸੀ ਦੋ ਸਮੋਸੇ ਇੰਨੇ ਦੇ, ਤਿੰਨ ਸਮੋਸੇ ਇੰਨੇ ਦੇ।
ਹਾਂਜੀ ਹਾਂਜੀ, ਹਿਸਾਬ ਕਿਤਾਬ ਉਹ ਕਾਹਲੀ ਕਾਹਲੀ ਕਰਨਾ ਔਖਾ ਹੋ ਜਾਂਦਾ ਨਾ ਯਕਦਮ, ਇਸ ਕਰਕੇ ਉਹ ਪ ਭਾੜਾ ਹੀ ਲਾ ਤਾ ਜੀ ਦੋ ਸੌ ਤੱਕ ਦਾ।
ਅੱਛਾ ਅੱਛਾ, ਮਤਲਬ ਪਹਾੜਾ ਲਾਤਾ, ਇੱਕ ਤੋਂ ਲੈ ਕੇ ਸੌ ਤੱਕ ਪਹਾੜਾ ਲਾਤਾ।
ਹਾਂਜੀ ਹਾਂਜੀ, ਜਿੰਨੇ ਸਮੋਸੇ ਉਨੇ ਪੈਸੇ ਲੱਗੇ, ਉਹਦਾ ਆਪਾਂ ਲੈ ਲਈਦੇ ਆਰਾਮ ਨਾਲ, ਘੜੀ ਘੜੀ ਕੈਲਕੂਲੇਟਰ ਕਰ ਪਕਵਾਉਣਾ।
ਹਾਂ ਹਾਂ। ਅੱਛਾ, ਗਾਹਕ ਹੁਣ ਕਿੱਥੋਂ ਕਿੱਥੋਂ ਆਉਂਦਾ ਵਾ? ਕਹਿੰਦੇ ਅ, ਫਿਲੌਰ ਹੀ ਨਹੀਂ, ਪੂਰਾ ਪੰਜਾਬ ਜਿਹੜਾ ਤੁਹਾਡੇ ਕੋਲ ਸਮੋਸੇ ਖਾਣ ਆਉਂਦਾ ਵਾ, ਕਿੱਥੋਂ ਕਿੱਥੋਂ ਗਾਹਕ ਆਉਂਦਾ?
ਹਾਂਜੀ ਹਾਂਜੀ, ਗਾਹਕ ਜਿੱਦਾਂ ਸੰਡੇ ਅਤੇ ਵੀਰਵਾਰ ਜਿੱਦਾਂ ludhiana ਬਾਬਾ ਬਰਾ ਸਾਹਿਬ ਜਾਂਦੇ ਆ ਅਤੇ ਨਕੋਦਰ ਜਿਹਨੇ ਜਾਂਦੇ ਆ, ਉਹ ਖਾ ਕੇ ਜਾਂਦੇ ਜਾਂ ਲੈ ਕੇ ਜਾਂਦੇ ਆ ਬਾਬੇ ਉਹਦੇ ਨਕੋਦਰ ਗਾਹਕ ਜ਼ਿਆਦਾ ਵਾ।
ਹੂੰ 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 ਹੂੰ
ਅਤੇ ਸੰਡੇ ਨੂੰ ਬਾਹਰਲੇ ਗਾਹਕ ਜ਼ਿਆਦਾ, ਚਿੰਤਪੁਰਨੀ ਜਾਣਾ ਜਾਂ ਹੋਰ ਮਾਤਾ ਦੇ ਜਾਣੇ, ਲੁਧਿਆਣੇ ਜਾਂਦੇ ਅਤੇ ਫਿਰ ਉਹ ਖਾ ਕੇ ਜਾਂ ਲੈ ਕੇ ਜਾਂਦੇ।
ਹੂੰ ਹੂੰ ਇਹ ਦੁਕਾਨ ਬੜੀ ਹਟ ਕੇ ਜੀ ਹੈਗੀ, ਅੰਦਰ ਜੀ ਦੁਕਾਨ ਹੈਗੀ ਆ, ਫਿਰ ਵੀ ਕਸਟਮਰ ਇੱਥੇ ਪਹੁੰਚਦਾ?
ਦੇਖੋ ਜੀ, ਤਾਜ਼ਾ ਸੌਦਾ ਬਣਾਉਂਦੇ ਆ, ਬਾਕੀ ਪਿਆਰ ਮੁਹੱਬਤ ਹੁੰਦਾ ਰਹਿਣ ਨਾਲ ਜੀ।
ਅਹ, ਪਿਆਰ ਮੁਹੱਬਤ ਕਿਸ ਤਰ੍ਹਾਂ ਦੀ ਹੈਗੀ ਹੈ?
ਦੇਖੋ, ਗਾਹਕ ਦਾ ਪਿਆਰ ਕਰੋ ਅਤੇ ਵਧੀਆ ਚੀਜ਼ ਬਣਾਓ ਅਤੇ ਗਾਹਕ ਆਪੇ ਆਊਗਾ ਜੀ। ਹਾਂਜੀ
ਫੋਨ ਤੇ ਵੀ ਕਹਿੰਦੇ ਬਹੁਤ ਆਰਡਰ ਆਉਂਦੇ ਨੇ ਕਿ ਆ ਬਿੱਲਾ ਜੀ ਮੇਰੇ ਦਸ ਸਮੋਸੇ ਪੈਕ ਕਰ ਦਿਓ, ਮੇਰੇ ਪੰਜਾਹ ਸਮੋਸੇ ਪੈਕ ਕਰ ਦਿਓ।
ਹਾਂਜੀ ਹਾਂਜੀ, ਫੋਨ 'ਤੇ ਕੰਮ ਚੱਲਦਾ ਸਾਰੀ ਦਿਹਾੜੀ, ਫੋਨ ਆਉਂਦੇ ਰਹਿੰਦੇ, ਕੰਮ ਚੱਲਦਾ ਰਹਿੰਦਾ ਜੀ।
ਹੂੰ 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 ਹੂੰ
ਸਵੇਰੇ ਗਿਆਰਾਂ ਵਜੇ ਸ਼ੁਰੂ ਹੋ ਜਾਂਦੇ ਆ, ਸ਼ਾਮ ਨੂੰ ਪੰਜ ਵਜੇ ਤੱਕ ਛੁੱਟੀ ਹੁੰਦੀ, ਪੰਜ ਛੇ ਵਜੇ ਤੱਕ।
ਤਾਂ ਬਿਲਕੁਲ ਅ, ਇੱਥੇ ਕਸਟਮਰ ਵੀ ਹੈਗੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਦਿਖਾਵਾਂਗੇ। ਤਾਂ ਬਾਈ ਜੀ, ਕਿੱਥੋਂ ਆਏ ਹੋ ਤੁਸੀਂ? ਅ, ਮੇਰੇ ਖਿਆਲ ਸਮੋਸੇ ਦਾ ਇੰਤਜ਼ਾਰ ਕਰ ਰਹੇ ਹੋ, ਤੁਹਾਡੇ ਸਮੋਸੇ ਵੀ ਤਿਆਰ ਹੋ ਗਏ ਨੇ।
ਮੈਂ ਲੁਧਿਆਣੇ ਤੋਂ ਹੀ ਆਇਆ ਜੀ।
ਅੱਛਾ।
ਅਤੇ ਕਾਫੀ ਸੁਣਿਆ ਸੀਗਾ ਬਾਈ ਜੀ ਹੋਰਾਂ ਦਾ ਨਾਂ ਅਤੇ ਮੈਂ ਕਿਹਾ ਚਲੋ ਅੱਜ ਇੱਧਰੋਂ ਲੰਘ ਰਹੇ ਸੀ, ਜਲੰਧਰ ਜਾ ਰਹੇ ਸੀ ਅਤੇ ਅੱਜ ਮੌਕਾ ਮਿਲਿਆ, ਮੈਂ ਕਿਹਾ ਚਲੋ ਖਾ ਕੇ ਜਾਈਏ।
ਹੂੰ ਹਾਂ, ਇੱਕ ਵਾਰੀ ਸਟੱਫ ਦਿਖਾ ਦਿਓ ਕਿੱਦਾਂ ਦਾ ਸਮੋਸੇ ਦਾ। ਬੜੇ ਛੋਟੇ ਛੋਟੇ ਸਮੋਸੇ ਨੇ। ਇਹ ਕਿਹੜੇ ਆਰਡਰ ਕੀਤੇ ਤੁਸੀਂ ਸਮੋਸੇ?
ਮੈਂ ਪਨੀਰ ਵਾਲੇ ਸਮੋਸੇ ਔਡਰ ਕੀਤੇ।
ਅ, ਇੱਕ ਵਾਰੀ ਜੇ ਸਟੱਫ ਸਾਨੂੰ ਦਿਖਾ ਦਿਓ ਸਾਡੀ ਵੀਡੀਓ ਦੇ ਵਿੱਚ ਖੋਲ ਕੇ ਇਹਨੂੰ।
ਸੋ ਵੈਸੇ ਮੈਂ ਵੀ ਪਹਿਲੀ ਵਾਰ ਖਾਣ ਲੱਗਿਆ ਇਹ ਸਮੋਸੇ ਅਤੇ ਸੁਣਿਆ ਬਹੁਤ ਸੀ, ਮੇਰੇ ਦੋਸਤ ਜਿਹੜੇ ਕਾਫੀ ਇੱਥੇ ਆਉਂਦੇ ਨੇ, ਉਹਨਾਂ ਨੇ ਦੱਸਿਆ ਸੀ ਅਤੇ ਅੱਜ ਮੈਂ ਕਿਹਾ ਚਲੋ ਆਪਾਂ ਵੀ ਖਾ ਕੇ ਦੇਖੀਏ।
ਤਾਂ
ਦੇਖ ਸਕਦੇ ਹੋ ਕਿ ਬੜੇ ਸੋਫਟ ਨੇ ਔਰ ਸਟਫਿੰਗ ਜਿਹੜੀ ਬੜੀ ਵਧੀਆ ਕੀਤੀ ਹੋਈ ਹੈ, ਪਨੀਰ ਔਰ ਮਟਰ ਔਰ ਉਸ ਤੋਂ ਬਾਅਦ ਮਸਾਲੇ ਜਿਹੜੇ, ਔਰ ਸਭ ਤੋਂ ਵਧੀਆ ਖਾਸੀਅਤ ਜਿਹੜੀ ਇਹਨਾਂ ਦੀ ਇਹ ਹੈ ਕਿ ਇਹ ਹਰ ਇੱਕ ਚੀਜ਼ ਤਾਜ਼ਾ ਬਣਾਉਂਦੇ ਨੇ ਔਰ ਖਾਣੇ ਚਾਹੀਦੇ ਔਰ ਵਧੀਆ ਚੀਜ਼, ਪੰਜਾਬੀ ਤਾਂ ਵੈਸੇ ਹੀ ਮਸ਼ਹੂਰ ਨੇ ਵਧੀਆ ਖਾਣ ਪੀਣ ਦੇ ਅਤੇ ਖਾਣਾ ਚਾਹੀਦਾ।
ਹਾਂ, ਅੱਛਾ, ਹੂੰ ਹੂੰ ਤਾਂ ਬਿੱਲਾ ਜੀ, ਇਹ ਫਿਰ ਪਨੀਰ ਫਿਰ ਫਰੈਸ਼ ਵਰਤਦੇ ਹੋ? ਕਾਹਦਾ ਕਾਹਦਾ ਪਨੀਰ ਆਪਣਾ ਹੀ ਬਣ
ਪਨੀਰ ਵੇਰਕੇ ਵਰਤੀ ਦੇ ਆ, ਵੇਰਕੇ ਦਾ।
ਵੇਰਕੇ ਦਾ ਪਨੀਰ ਵਰਤਦੇ ਹੋ?
ਹਾਂਜੀ ਹਾਂਜੀ, ਵੇਰਕੇ ਪਨੀਰ ਤਾਜ਼ਾ ਆਉਂਦਾ, ਤਾਜ਼ਾ ਸਵੇਰੇ।
ਅੱਛਾ, ਸ਼ਾਮ ਤੱਕ ਕਦੀ ਇਹ ਕਿ ਕਦੀ ਸਟਾਕ ਬਚ ਗਿਆ ਤੇ ਫਿਰ ਉਹਦਾ ਕੀ ਕਰਦੇ ਹੋ?
ਸਟਾਕ ਜਿੱਦਾਂ ਕਿ ਪਨੀਰ ਦੀ ਤਾਂ ਬੁਨਿਆਦ ਹੁੰਦੀ ਆ, ਫਿਰ ਆਲੂ ਸਵੇਰ ਨੂੰ ਜਿਹੜਾ ਹੁੰਦਾ ਉਹ ਸ਼ਾਮ ਨੂੰ ਸਿੱਟ ਦਈਦੇ ਆ ਜਾਂ ਬਣਦੀ ਦੇ ਆਂਢ ਗੁਆਂਢ, ਅਤੇ ਸਵੇਰ ਨੂੰ ਤਾਜ਼ੇ ਲਾਉਣੇ ਆ, ਤਾਜ਼ਾ ਮਾਲ।
ਅੱਛਾ ਅੱਛਾ ਅੱਛਾ, ਸ਼ਾਮ ਤੱਕ ਜਿੰਨਾ ਆਲੂ ਲੱਗ ਗਿਆ ਠੀਕ ਹੈ, ਨਹੀਂ ਤਾਂ ਫਿਰ ਉਹਨੂੰ ਦੇ ਦੇਣਾ।
ਨਹੀਂ, ਡੈਮੇਜ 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 ਦੂਏ ਦਿਨ ਨਹੀਂ ਲਾਉਣਾ, ਦੂਏ ਨੂੰ ਤਾਜ਼ੇ ਲਾਉਣਾ ਆਲੂ ਜੀ।
ਓਕੇ। ਹਾਂ।
ਬਾਕੀ ਪਨੀਰ ਦੋ ਦਿਨ ਬੁਨਿਆਦ ਹੁੰਦੀ ਹੈ ਜੀ, ਚੱਲ ਜਾਂਦਾ।
ਅੱਛਾ, ਵਿਦੇਸ਼ਾਂ ਤੋਂ ਫੋਨ ਆਉਂਦੇ ਕਿ ਬਿੱਲਾ ਜੀ ਅੱਜ ਅਸੀਂ ਆ ਰਹੇ ਹਾਂ, ਸਿਆਲਾਂ ਦੇ ਵਿੱਚ ਆ ਰਹੇ ਹਾਂ, ਕਿ ਸਾਡੇ ਸਮੋਸੇ ਪੈਕ, ਜਾਂ ਕੋਈ ਆ ਆ ਰਿਹਾ ਵਿਦੇਸ਼ ਨੂੰ ਆ ਰਿਹਾ, ਕਿੱਥੇ ਕਿੱਥੇ ਦਾ ਆਰਡਰ ਆ?
ਹਾਂਜੀ। ਜੇ ਜਿੱਦਾਂ ਕਿ ਕੋਈ ਬਲੈਤੀ ਆਉਂਦੇ ਆ, ਪਹਿਲਾਂ ਉਹ ਘਰ ਘਰ ਬਾਅਦ 'ਚ ਜਾਂਦੇ ਆ, ਪਹਿਲਾਂ ਫੋਨ ਮੈਨੂੰ ਆ ਜਾਂਦਾ ਵੀ ਪ੍ਰਾਹੁਣੇ ਆ ਰਹੇ ਆ, ਪੰਜਾਹ ਸਮੋਸੇ ਕਰਦੇ, ਸੱਤਰ ਕਰਦੇ, ਸੌ ਕਰਦੇ, ਗੈਸਟ ਆ ਰਹੇ ਆ, ਆਉਂਦੇ ਲੈ ਜੂਗੇ।
ਹਾਂ। ਅੱਛਾ, ਜਾਣ ਲੱਗੇ ਵੀ ਲੈ ਕੇ ਜਾਂਦੇ ਨੇ ਵਿ- ਵਿਦੇਸ਼ਾਂ ਨੂੰ?
ਜਾਣ ਲੱਗੇ ਜਾਣ ਲੱਗੇ ਵੀ ਲੈ ਕੇ ਜਾਂਦੇ।
ਅੱਛਾ, ਕਿੱਥੇ ਕਿੱਥੇ ਗਏ ਤੁਸੀਂ? ਕਦੀ ਪੁੱਛਿਆ ਕਿ ਕਿੱਥੇ ਕਿੱਥੇ ਜਾ ਰਹੇ ਹੋ?
ਦੇਖੋ ਜੀ, ਉਹ ਕਹਿੰਦੇ ਬਾਹਰ ਅਮਰੀਕਾ, ਕਨੇਡਾ, ਇੰਗਲੈਂਡ ਤਾਂ ਜਾਂਦੇ ਰਹਿੰਦੇ ਆ, ਦੁਬਈ ਤਾਂ ਜ਼ਿਆਦਾ ਜਾਂਦੇ ਆ।
ਹਾਂ। ਕਿੰਨਾ ਦਿਨ ਦਾ ਸਮਾਂ ਹੁੰਦਾ ਹੈ ਜਿਹੜਾ ਸਮੋਸਿਆਂ ਦਾ ਖਰਾਬ ਨਾ ਹੋਣ?
ਨਹੀਂ, ਜਿਹੜੇ ਪਨੀਰ ਸਮੋਸਾ ਉਹ ਜ਼ਿਆਦਾ ਬਾਹਰ ਜ਼ਿਆਦਾ ਜਾਂਦਾ, ਆਲੂ ਸਮੋਸਾ ਗ- ਘੱਟ ਜਾਂਦਾ ਗਰਮੀਆਂ ਨੂੰ।
ਅੱਛਾ।
ਸਿਆਲ ਨੂੰ ਆਲੂ ਵੀ ਕਈ ਲੈ ਜਾਂਦੇ ਪਕਾ ਕੇ, ਕੋਈ ਖਰਾਬ ਨਹੀਂ ਦੋ ਤਿੰਨ ਦਿਨ ਹੁੰਦਾ।
ਹੂੰ। ਡਰਾਈ ਫਰੂਟ ਕਹਿੰਦੇ ਬੜਾ ਫੇਮਸ ਹੈ, ਕਿ ਡਰਾਈ ਫਰੂਟ ਦੇ ਵਿੱਚ ਕੀ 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 ਵਰਤਦੇ ਹੋ?
ਡਰਾਈ ਫਰੂਟ 'ਚ ਕਾਜੂ, ਬਦਾਮ, ਸੌਗੀ, ਅਖਰੋਟ ਗਿਰੀ ਪਾਈ ਦੀ ਆ।
ਹੂੰ
ਗਰਮੀਆਂ ਨੂੰ ਥੋੜ੍ਹਾ ਲੱਗਣ ਦਾ ਚਾਂਸ ਕਰਕੇ ਫਿਰ ਵਰਤੀ ਦਾ ਨਹੀਂ ਉਹ।
ਹੂੰ।
ਸਿਆਲ ਨੂੰ ਸਾਫ਼ ਹੁੰਦਾ, ਤਾਜ਼ਾ ਮਾਲ ਵਰਤਦੇ ਜੀ।
ਤਾਂ ਬਿਲਕੁਲ ਇਹ ਸਨ ਬਿੱਲਾ ਜੀ ਸਮੋਸੇ ਵਾਲੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਅ, ਸਮੋਸੇ ਜਿਹੜੇ ਨੇ ਅ, ਉੱਨੀ ਸੌ ਇਕਾਨਵੇਂ ਤੋਂ ਇਹ ਕਾਰੋਬਾਰ ਜਿਹੜਾ ਵਾ ਕਰ ਰਹੇ ਨੇ ਸਮੋਸਿਆਂ ਦਾ। ਅ, ਫਿਲੌਰ ਦੇ ਵਿੱਚ ਸ਼ੁਰੂ ਕੀਤਾ ਸੀ ਇੱਕ ਛੋਟੀ ਜੀ ਰੇਹੜੀ ਜਿਹੜੀ ਇਹਨਾਂ ਦੇ ਪਿਤਾ ਜੀ ਨੇ ਅ, ਇਕਾਨਵੇਂ ਤੋਂ ਪਹਿਲਾਂ ਅ, ਅੱਡੇ ਦੇ ਉੱਤੇ ਰੇਹੜੀ ਲਗਾਉਂਦੇ ਸੀ, ਉਦੋਂ ਪਕੌੜੇ ਵੇਚਦੇ ਸੀ। ਤਾਂ ਉਸ ਤੋਂ ਬਾਅਦ ਜਦੋਂ ਅ, ਬਿੱਲਾ ਜੀ ਨੇ ਹੋਸ਼ ਸੰਭਾਲੀ ਤਾਂ ਸਮੋਸੇ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਅੱਜ ਇਹਨਾਂ ਦੇ ਸਮੋਸੇ ਜਿਹੜੇ ਨੇ ਅ, ਲੁਧਿਆਣਾ ਹੀ ਨਹੀਂ, ਪੰਜਾਬ ਹੀ ਨਹੀਂ, ਪੂਰੇ ਵਿਦੇਸ਼ਾਂ ਦੇ ਵਿੱਚ ਇਹਨਾਂ ਦੇ ਸਮੋਸੇ ਜਿਹੜੇ ਨੇ ਅੱਜ ਫੇਮਸ ਹੈਗੇ ਨੇ। ਦੂਰੋਂ ਦੂਰੋਂ ਜਿਹੜੇ ਗਾਹਕ ਜਿਹੜੇ ਨੇ ਇਹਨਾਂ ਦੀ ਦੁਕਾਨ ਤੇ ਆ ਕੇ ਸਮੋਸੇ ਖਾਣ ਆਉਂਦੇ ਨੇ। ਮਨੀਸ਼ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.